ਹਾਂਜੀ।
ਸਭ ਤੇ ਨੇਰੈ ਸਭ ਹੂ ਤੇ ਦੂਰ।
ਸਭ ਤੇ ਨੇਰੇ ਸਭ ਹੂੰ ਤੇ ਦੂਰ, ਸਾਰਿਆਂ ਤੋਂ ਲਾਗੇ ਵੀ ਹੈ ਤੇ ਸਾਰਿਆਂ ਤੋਂ ਦੂਰ ਵੀ ਹੈ। ਬੋਲੋ, ਸਾਰਿਆਂ ਦੇ ਲਾਗੇ ਤੇ ਇੰਨਾ ਵੀ ਕਹਿ ਸਕਦੇ ਹਾਂ ਕਿ ਸਾਰਿਆਂ ਦੇ ਅੰਦਰ ਤਾਂ ਵੱਸਦਾ, ਫਿਰ ਵੀ ਉਹ ਸਾਰਿਆਂ ਤੋਂ ਦੂਰ ਹੈ। ਬੋਲੋ, ਤੁਹਾਡੇ ਅੰਦਰ ਰਹਿ ਕੇ ਦੀਨ ਦਿਆਲ ਕਿਰਪਾਲ ਸੁਖ ਸਾਗਰ ਸਰਬ ਘਟਾ ਭਰਪੂਰੀ ਰੇ, ਪੇਖਤ ਸੁਣਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਹੈ। ਰੋਜ਼ ਉਹਨੂੰ ਪੇਖਦੇ ਹਾਂ, ਰੋਜ਼ ਸੁਣਦੇ ਹਾਂ, ਫਿਰ ਵੀ ਉਹ ਦੂਰ ਲੱਗ ਰਿਹਾ ਹੈ। ਤੇ ਇੱਕ ਦੀ ਦੇਖੋ ਰਾਜੇ, ਇੱਕ ਕਹਿੰਦਾ ਨੇੜੇ ਨਾ ਹੀ ਦੂਰ, ਨਿਜ ਆਤਮੇ ਰਹਿਆ ਭਰਪੂਰ। ਇੱਕ ਨੂੰ ਦੂਰ ਹੈ, ਇੱਕ ਨੂੰ ਲਾਗੇ ਕਿੰਨਾ ਹੈ, ਉਹਨੇ ਦੋਨੇ ਸਫ਼ਰ ਹੀ ਮੁਕਾ ਤੇ ਕਹਿੰਦੇ ਕੋਲੇ ਹੀ ਹੈ। ਬੋਲੋ ਕੀ ਹੈ? ਦੁਕਾਲੰਗ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਬਭੂਤੇ। ਮੇਰੇ ਨਾਲ ਹੀ ਇਹ ਸਦਾ ਹੀ ਹੈ, ਕਹਿੰਦੇ ਉਹ ਤੁਰਿਆ ਫਿਰਦਾ ਤੇ ਉਹ ਉਹਦੀ ਰਜ਼ਾ 'ਚ ਹੀ ਚੱਲੂਗਾ, ਤਾਂ ਹੀ ਉਹ ਨਾਲ ਹੈ। ਕਿਤੇ ਵੀ ਉਹ ਆਪਣੀ ਮਰਜ਼ੀ ਨਹੀਂ ਕਰ ਸਕਦਾ, ਹਰ ਬੇਨਤੀ ਖੁਦਾ ਦੇ ਅੱਗੇ ਰੱਖ ਦੇਣੀ ਹੈ, ਉਹਨੇ ਅੱਗੇ ਕੀ ਕਰਨਾ ਨਹੀਂ ਕਰਨਾ ਉਹ ਜਾਣੇ। ਅਸੀਂ ਸਿੱਖ ਹਾਂ, ਆਪਾਂ ਬੇਨਤੀ ਤੱਕ ਹੀ ਸੀਮਤ ਰਹਿਣਾ ਹੈ, ਕਿਤੇ ਕਰਤੇ ਨਹੀਂ ਬਣਨਾ ਜ਼ਿੰਦਗੀ ਦੇ ਵਿੱਚ। ਮੈਂ ਬੇਨਤੀ ਕਰ ਦੇਵਾਂ, ਇਸ ਰਾਹ ਤੇ ਨਹੀਂ ਤੁਰਨਾ ਹੈ, ਰੱਬ ਖੁਸ਼ ਰਹੇਗਾ ਰਾਜੇ। ਠੀਕ ਹੈ ਨਾ ਜੀ? ਉਹ ਹੁਣ ਕੀ ਸੀ, ਇਹੀ ਝਗੜਾ ਪੈ ਗਿਆ ਸੀ ਨੇੜੇ ਦੂਰ ਵਾਲਾ, ਕਿਹਨਾਂ ਦਾ? ਮੁਸਲਮਾਨਾਂ ਦਾ ਤੇ ਹਿੰਦੂਆਂ ਦਾ। ਕਾਜੀ ਤੇ ਹਿੰਦੂ ਬਹਿਸਣ ਲੱਗ ਪਏ। ਉਹ ਕੀ ਕਹਿੰਦੇ ਨੇ ਬਈ, ਤੋ ਉਹ ਕਹਿੰਦੇ ਆ ਕਿ ਦੱਖਣ ਦੇ ਵਿੱਚ ਰੱਬ ਹੈ ਤੇ ਉਹ ਕੀ ਕਹਿੰਦੇ ਆ ਪੱਛਮ ਦੇ ਵਿੱਚ। ਠੀਕ ਹੈ ਨਾ ਜੀ? ਉਹ ਕੀ ਕਹਿੰਦੇ ਆ ਦੱਖਣ ਦੇ ਵਿੱਚ ਹੈ। ਬਈ ਕਹਿੰਦੇ ਮੰਨਦੇ ਆ, ਕਹਿੰਦੇ ਉੱਥੇ ਸਾਡੇ ਕਾਬੇ 'ਚ ਰੱਬ ਹੈ। ਬੋਲੋ ਕਿੱਥੇ ਹੈ? ਕਾਬੇ 'ਚ ਹੈ। ਉਹ ਕਹਿੰਦੇ ਜਗਨਨਾਥਪੁਰੀ 'ਚ ਹੈ, ਦੱਖਣ ਦੇ ਵਿੱਚ ਹੈ। ਭਾਈ ਦੋਨਾਂ ਦਾ ਹੀ ਆਪਸ ਵਿੱਚ ਝਗੜਾ ਪੈ ਗਿਆ। ਉਹ ਕਹਿੰਦੇ ਅੱਲੋ ਏਕ ਮਸੀਤ ਬਸਤਾ ਹੈ, ਕਹਿੰਦੇ ਮੰਨਦੇ ਆ, ਤੇ ਮੁੜ ਕੇ ਫੈਸਲਾ ਕਰਨ ਲਈ ਕਿ ਇਹਨਾਂ ਨੂੰ ਗੱਭੇ ਪਾਇਆ ਗਿਆ। ਸਾਂਝੇ ਸੀ ਭਗਤ ਕਬੀਰ ਜੀ। ਬੋਲੋ ਕੌਣ ਸੀ ਸਾਂਝੇ? ਕਹਿੰਦੇ ਉਹਨਾਂ ਨੇ ਕਿਸੇ ਦੀ ਗੱਲ ਨਹੀਂ ਕਰਨੀ ਹੈ, ਉਹ ਫੈਸਲਾ ਕਰ ਦੇਣਗੇ ਕਿ ਕਿੱਧਰਲੇ ਪਾਸੇ ਲਾਗੇ ਬੈਠਾ ਹੈ ਰੱਬ। ਉਹ ਕਹਿੰਦੇ ਠੀਕ ਆ, ਅੱਲੋ ਇੱਕ ਮਸੀਤ, ਮੈਂ ਮੰਨਦੇ ਆ ਭਗਤ ਜੀ, ਕਹਿੰਦੇ ਤੁਹਾਡੀ ਮਸੀਤ ਵਿੱਚ ਹੀ ਹੈ ਜਾਂ ਤੁਹਾਡੇ ਮੰਦਰ 'ਚ ਹੀ ਹੈ। ਉਹਨਾਂ ਨੇ ਬੜਾ ਸੋਹਣਾ ਕਹਿ ਦਿੱਤਾ, ਅੱਲੋ ਏਕ ਮਸੀਤ ਵਸਤਾ ਹੈ ਅਵਰ ਮੁਲਕ ਕਿਸ ਕੇਰਾ। ਕਹਿੰਦੇ ਬਾਕੀ ਸਾਰਾ ਸੰਸਾਰ ਖਾਲੀ ਪਿਆ ਉਹ ਤੋਂ ਬਿਨਾਂ। ਦੱਸੋ, ਇੰਨੀ ਗੱਲ ਹੀ ਦੱਸ ਦਿਓ ਤੁਸੀਂ, ਦੋਵਾਂ ਨੇ ਤੇ ਜੋ ਜਗ੍ਹਾ ਕਰ ਲਿਆ ਹੈ ਤੇ ਬਾਕੀ ਕਿਤੇ ਰੱਬ ਹੀ ਨਹੀਂ ਹੈ। ਬੋਲੋ, ਅੱਲਾ ਹੀ ਹੈ ਨਹੀਂ ਕਿਤੇ, ਹੈ ਨਾ ਜੀ? ਉਹ ਕਹਿੰਦੇ ਜੀ ਤੁਸੀਂ ਫੈਸਲਾ ਕਰ ਦਿਓ। ਅਸੀਂ ਲੋਕ ਕੀ ਹੁੰਦੇ ਆ, ਇੰਨੇ ਵਿਦਵਾਨ ਹੋ ਕੇ ਵੀ ਬਸ ਉੱਥੇ ਕੀ ਹੋ ਰਹੇ ਹੁੰਦੇ ਆ ਕਿ ਮੇਰੇ ਵੱਲ ਦੀ ਗੱਲ ਹੋ ਗਈ ਹੈ। ਤੇ ਭਗਤ ਜੀਆਂ ਨੇ ਉਚਾਰਨ ਕੀਤਾ, ਕਹਿੰਦੇ ਦੱਖਣ ਦੇਸ ਹਰੀ ਕਾ ਵਾਸਾ, ਜਿਹੜੇ ਦੱਖਣ ਦੇਸ ਇੰਨਾ ਕਹਿ ਕੇ ਤੇ ਚੁੱਪ ਹੋਏ, ਤਾਂ ਜਿਹੜੇ ਹਿੰਦੂ ਵੀਰ ਸੀ ਉਹਨਾਂ ਨੇ ਤਾੜੀ ਮਾਰਤੀ ਵੀ ਗੱਲ ਤਾਂ ਸਾਡੀ ਹੋ ਗਈ, ਇਹ ਮੁਸਲਮਾਨ ਤਾਂ ਝੂਠ ਹੀ ਬੋਲਣ ਡਏ ਸੀ। ਕੀ ਹੈ? ਇਹ ਤਾਂ ਝੂਠ ਹੀ ਬੋਲਦੇ ਸੀ। ਦੱਖਣ ਦੇਸ ਹਰੀ ਕਾ ਵਾਸਾ। ਉਹ ਥੋੜਾ ਚੁੱਪ ਹੋਏ ਤੇ ਉਹਨਾਂ ਨੇ ਤਾੜੀ ਖਤਮ ਹੋਈ ਤੇ ਕਹਿੰਦੇ ਅੱਲੋ ਪੱਛਮ ਅੱਲੋ ਮਕਾਮਾ। ਤੇ ਕਹਿੰਦੇ ਭਗਤ ਜੀ ਕਹਿੰਦੇ ਪੱਛਮ ਦੇ ਵਿੱਚ ਅੱਲਾ ਹੈ। ਕਹਿੰਦੇ ਇਹੀ ਤੇ ਅਸੀਂ ਕਹਿਣ ਡਏ, ਫਿਰ ਗੱਲ ਤੇ ਮੁੱਕੀ ਨਹੀਂ। ਬੋਲੋ, ਇਹ ਤਾਂ ਅਸੀਂ ਵੀ ਕਹਿੰਦੇ ਸੀ ਜੋ ਤੁਸੀਂ ਕਿਹਾ, ਇਹ ਤਾਂ ਅਸੀਂ ਵੀ ਕਹਿ ਰਹੇ ਸੀ। ਗੱਲ ਮਹਾਰਾਜ ਕਿਸੇ ਸਿਰੇ ਤਾਂ ਲਾਓ। ਕਹਿੰਦੇ ਉਹੀ ਤਾਂ ਲਾ ਰਹੇ ਹਾਂ ਕਿ ਇਹ ਨਹੀਂ ਅਸੀਂ ਕਿਹਾ ਕਿ ਦੱਖਣ ਵਿੱਚ ਹੈ ਨਹੀਂ ਤਾਂ ਜਾਂ ਪੱਛਮ ਵਿੱਚ ਹੈ ਨਹੀਂ, ਅਸੀਂ ਤੇ ਦੋਨਾਂ ਦੀ ਗੱਲ ਕਰਤੀ ਵੀ ਦੋਨਾਂ ਜਗ੍ਹਾ ਹੀ ਹੈਗਾ ਵਾ। ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲੋ ਮਕਾਮਾ। ਕਹਿੰਦੇ ਦਿਲ ਮੇ ਖੋਜ ਦਿਲੇ ਦਿਲ ਖੋਜੋ ਇਹੀ ਠੌਰ ਮਕਾਮਾ। ਕਹਿੰਦੇ ਆਹ ਹੀ ਤੇਰਾ ਅੰਦਰਲਾ ਹੀ ਹੈ ਮਕਾਮ, ਇੱਥੇ ਹੀ ਰੱਬ ਰਹਿੰਦਾ, ਕਿੱਥੇ ਟੱਕਰਾਂ ਮਾਰੀ ਜਾਂਦੇ ਹੋ। ਬੋਲੋ, ਇੱਥੇ ਗੱਲ ਮੁੱਕਣੀ ਹੈ ਜਦੋਂ ਤੁਹਾਡੇ ਅੰਦਰ ਪ੍ਰਗਟਤਾਈ ਹੋਵੇਗੀ, ਹੈ ਨਾ ਜੀ। ਇਸ ਕਰਕੇ ਇਹ ਦੂਰ ਹੈ, ਕਿਸੇ ਨੂੰ ਲੱਗਦਾ, ਕਿਸੇ ਨੂੰ ਉਧਰ ਨੇੜੇ ਲੱਗਦਾ, ਕਿਸੇ ਨੂੰ ਉਧਰ ਲੱਗਦਾ ਹੈ। ਤੇ ਬਸ ਗੱਲ ਤਾਂ ਇਹ ਹੈ ਕਿ ਆਪਾਂ ਇੱਥੇ ਪਹੁੰਚਣਾ ਹੈ ਬਸ। ਕੀ ਹੈ? ਇੱਥੇ ਪਹੁੰਚਣਾ। ਹਾਂਜੀ।